ਸੋ ਸਮਰਾਲੇ ਦੇ ਵਿੱਚ ਇੱਕ ਬੇਹੱਦ ਮੰਦਭਾਗੀ ਘਟਨਾ ਵਾਪਰੀ ਹੈ। ਟਰੈਕਟਰ ਟਰਾਲੀ ਲੈ ਕੇ ਜਾ ਰਹੇ ਇੱਕ ਵਿਅਕਤੀ ਦੇ ਟਰੈਕਟਰ ਟਰਾਲੀ ਨਾਲ ਹੀ ਆਮੋ ਸਾਹਮਣੇ ਬੱਸ ਨਾਲ ਟੱਕਰ ਹੋ ਜਾਂਦੀ ਹੈ। ਟੱਕਰ ਤੋਂ ਬਾਅਦ ਟਰੈਕਟਰ ਟਰਾਲੀ ਚਾਲਕ ਅਤੇ ਬੱਸ ਚਾਲਕ ਕੰਡਕਟਰ ਦੇ ਵਿੱਚ ਟੱਕਰ ਨੂੰ ਲੈ ਕੇ ਝਗੜਾ ਹੋ ਜਾਂਦਾ ਹੈ। ਝਗੜਾ ਇੰਨਾ ਵੱਧ ਗਿਆ, ਇਸ ਝਗੜੇ ਦੇ ਵਿੱਚ ਟਰੈਕਟਰ ਚਾਲਕ ਵਿਅਕਤੀ ਦੀ ਮੌਤ ਹੋ ਗਈ। ਮ੍ਰਿਤਕ ਦੀ ਪਹਿਚਾਣ ਹੈ ਮਨਜੀਤ ਸਿੰਘ ਦੱਸੀ ਜਾ ਰਹੀ ਹੈ, ਪੰਤਾਲੀ ਸਾਲ ਉਮਰ ਉਸ ਦੀ ਦੱਸੀ ਜਾ ਰਹੀ ਹੈ। ਸੋ ਘਟਨਾ ਦਾ ਪਤਾ ਚੱਲਦੇ ਹੀ ਮ੍ਰਿਤਕ ਦੇ ਰਿਸ਼ਤੇਦਾਰ, ਪਿੰਡ ਵਾਸੀ, ਆਲੇ ਦੁਆਲੇ ਦੇ ਲੋਕ ਇਕੱਠੇ ਹੋ ਗਏ। ਇਕੱਠੇ ਹੋਏ ਮ੍ਰਿਤਕ ਦੇ ਰਿਸ਼ਤੇਦਾਰਾਂ ਅਤੇ ਆਲੇ ਦੁਆਲੇ ਲੋਕਾਂ ਨੇ ਇਲਜ਼ਾਮ ਲਾਇਆ ਕਿ ਬੱਸ ਚਾਲਕ ਅਤੇ ਕੰਡਕਟਰ ਨੇ ਡੰਡਿਆਂ ਦੇ ਨਾਲ ਟਰੈਕਟਰ ਟਰਾਲੀ ਚਾਲਕ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ। ਘਟਨਾ ਦੀ ਸੂਚਨਾ ਪਤਾ ਚੱਲਦੇ ਹੀ ਸਮਰਾਲਾ ਪੁਲਿਸ ਮੌਕੇ ਤੇ ਪਹੁੰਚ ਗਈ। ਕਰੀਬ ਘਟਨਾ ਤੋਂ ਢਾਈ ਘੰਟੇ ਬਾਅਦ ਮ੍ਰਿਤਕ ਦੀ ਲਾਸ਼ ਹੈ ਜਿਹੜੀ ਮੌਕੇ ਤੋਂ ਲਿਜਾਈ ਗਈ ਹੈ।
ਮੇਰਾ ਨਾਮ ਦਮਨਜੀਤ ਸਿੰਘ ਹੈ ਜੀ, ਪਿੰਡ ਹਰਿਓਂ ਕਲਾਂ ਤੋਂ ਜੀ।
ਕੀ ਮਾਮਲਾ ਹੋਇਆ?
ਇਹ ਮਾਮਲਾ ਹੋਇਆ ਜੀ, ਇਹ ਟਰੈਕਟਰ ਲਈ ਜਾਂਦੀ ਟਰੈਕਟਰ ਟਰਾਲੀ, ਇਹ ਢਿੱਲੋਂ ਬੱਸ ਆ ਜੀ ਅਮਰੀਕ ਦੀ ਜੀ। ਤੇ ਨਾਮ ਕੀ ਹੈ, ਇਹ ਟਰਾਲੀ ਦੇਖੋ ਜੀ ਮਾੜੀ ਉਧਰ ਨੂੰ ਮਾਰ ਕੇ ਦਿਖਾਓ ਜੀ। ਇਹ ਆਪਣਾ ਟਰੈਕਟਰ ਵਾਲਾ ਬੰਦਾ ਸਹੀ ਜਾ ਰਿਹਾ, ਬੱਸ ਤੇਜ਼ ਸੀਗੀ, ਕਿੱਥੇ ਤੱਕ ਵੱਜ ਕੇ ਜਾ ਕੇ ਗਈ ਹੋਈ ਹੈ ਜੀ।
ਬੱਸ ਕਿੱਧਰੋਂ ਆ ਰਹੀ?
ਇਹ ਬੱਸ ਉਧਰੋਂ ਆ ਰਹੀ ਹੈ, ਟਰੈਕਟਰ ਇਧਰੋਂ ਆ ਰਿਹਾ ਸੀ ਚਹਿਲਾ ਵੱਲੋਂ ਤੋਂ ਤੇ ਆ ਰਿਹਾ ਇੱਧਰ ਕੀ ਕਹਿੰਦੇ ਉਹਨੇ ਆ ਮੁੰਡਾ ਉਤਰਿਆ, ਉਤਰ ਕੇ ਬੱਸ ਵਾਲਿਆਂ ਨੇ ਵਿੱਚ ਡੰਡੇ ਪਏ ਨੇ, ਦੇਖ ਲਓ ਜੀ ਸ਼ਰੇਆਮ ਆ ਲੱਤਾਂ ਦੇ ਵਿੱਚ ਸੱਟਾਂ ਮਾਰੀਆਂ ਹੋਈਆਂ ਨੇ, ਡੰਡੇ ਪੂਰੇ ਮਾਰੇ ਹੋਏ ਨੇ। ਉਤਰ ਕੇ ਦੇਖ ਲਓ ਜੀ, ਉਧਰ ਕੈਮਰਾ ਬਾਅਦ 'ਚ ਕਰ ਲਿਓ ਉਹਨਾਂ ਕੰਨੀ, ਕੁੱਟ ਕੇ ਡੰਡਿਆਂ ਨਾਲ ਬੰਦਿਆਂ ਨੇ ਮਾਰਿਆ ਜੀ।
ਕੌਣ ਸੀ?
ਵੀਰੇ ਸਾਨੂੰ ਸੱਤ ਵਜੇ ਦੀ ਘਟਨਾ ਹੋਈ ਹੋਈ ਆ, ਸਾਨੂੰ ਅਸੀਂ ਆਏ ਆ ਵੀਰੇ ਹੁਣ ਸਾਢੇ ਅੱਠ ਵਜੇ ਅਸੀਂ ਉਰੇ ਆਏ ਆ ਜੀ।
ਤੇ ਟਰੱਕ
ਸੱਤ ਵਜੇ ਦੀ ਘਟਨਾ ਹੋਈ ਹੋਈ ਆ ਤੇ ਉਹ ਬੰਦੇ ਮੈਨੂੰ ਟ- ਜੇ ਕਨੈਕਟਰ ਜਾਂਦੇ ਹੁਣ ਰਸਤੇ 'ਚ ਮਿਲੇ ਨੇ ਜੀ।
ਤੇ ਟਰੈਕਟਰ ਵਾਲਾ ਬੰਦਾ ਕਿੱਥੇ ਦਾ ਸੀ?
ਤਾਂ ਉਹਦਾ ਬੈਗ ਰਹਿ ਗਿਆ ਹੋਣਾ ਵਿੱਚ ਹੈ ਜੀ।
ਟਰੈਕਟਰ ਵਾਲਾ ਬੰਦਾ ਕਿੱਥੇ ਦਾ ਰਹਿਣ ਵਾਲਾ?
ਟਰੈਕਟਰ ਵਾਲਾ ਬੰਦਾ ਵੀ ਤੇ ਹਰਿਓਂ ਕਲਾਂ ਦਾ ਹੀ ਆ ਜੀ, ਚਾਚਾ ਜੀ ਮੇਰਾ ਜੀ।
ਅਰੇ
ਨਾਮ ਕੀ ਹੈ? ਨਾਮ ਕੀ ਹੈ?
ਨਾਮ?
ਮਨਜੀਤ ਸਿੰਘ ਆ ਜੀ।
ਉਮਰ ਕਿੰਨੀ ਕੁ ਆ?
ਉਮਰ ਹੈਗੀ ਹੈ ਜੀ ਚਾਲੀ ਬਿਆਲੀ ਕੁ ਸਾਲ ਜੀ।
ਤੇ ਜਿਹੜੇ ਬੱਸ ਵਾਲੇ ਦਾ ਕੁਝ ਪਤਾ ਲੱਗਾ ਕੌਣ ਸੀ ਮੁੰਡੇ ਕੀ
ਇਹ ਬੱਸ ਵਾਲੇ ਜੀ ਆਹੀ ਆ ਢਿੱਲੋਂ ਬੱਸ ਵਾਲੇ ਹੀ ਨੇ, ਉਹ ਤਾਂ ਦਾ- ਦਾਖਲ ਹੋ ਗਈ ਜਾ ਕੇ ਸਰਕਾਰੀ ਹਸਪਤਾਲ 'ਚ।
ਇਹਦਾ ਮਤਲਬ ਇਹ ਇਹਦਾ ਮਤਲਬ ਇਹ ਆ ਵੀ ਗੁੰਡਾਗਰਦੀ ਕੀਤੀ ਗਈ।
ਇਹ ਤਾਂ ਸ਼ਰੇਆਮ ਗੁੰਡਾਗਰਦੀ ਹੈ ਜੀ।
ਨਹੀਂ, ਉਹ ਬੰਦਾ ਮਰ ਗਿਆ?
ਬੰਦਾ ਜੀ ਮੌਕੇ ਤੇ ਹੀ ਪੂਰਾ ਹੋ ਗਿਆ। ਬੰਦੇ 'ਚ ਮਾੜਾ ਮੋਟਾ ਜੇ ਹੋਸ਼ ਵੀ ਹੁੰਦਾ ਵੀ ਤੁਸੀਂ ਚੱਕ ਕੇ ਲੈ ਜਾਓ, ਵੀ ਇਨਸਾਨੀਅਤ ਨਾਂ ਦੀ ਕੋਈ ਚੀਜ਼ ਆ, ਬੰਦਾ ਚੱਕ ਕੇ ਵੀ ਨਹੀਂ ਲੈ ਕੇ ਗਏ।
ਹਾਂ,
ਦੂਏ ਲੋਟੇ ਹੀ ਉਹਦੇ ਵਿੱਚ ਸ- ਅਹ ਕੁੱਟ ਕੇ ਹੀ ਮਾਰਤਾ ਦੂਏ ਲੋਟੇ ਜੀ। ਬੰਦੇ 'ਚ ਖਬਰ ਜਾਨ ਪ੍ਰਾਣ ਹੁੰਦੀ, ਤੁਸੀਂ ਚੱਕ ਕੇ ਤਾਂ ਲੈ ਜਾਓ, ਚਲੋ ਬੱਸ ਬੱਸ ਵੱਜੀ, ਇਹਦਾ ਨੁਕਸਾਨ ਹੋਇਆ, ਲੋਹਾ ਤਾਂ ਸਿੱਧਾ ਹੋ ਜਾਊਗਾ ਹੀ, ਨੁਕਸਾਨ ਭਰ ਦਿੰਦੇ।
ਬਸ। ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਹਰਬੰਸ ਸਿੰਘ ਹੈ।
ਹਾਂਜੀ, ਕੀ ਮਾਮਲਾ ਹੋਇਆ ਜੀ, ਕੀ ਘਟਨਾ?
ਮਾਮਲਾ ਅੱਜ ਸ਼ਾਮ ਦਾ ਹੋਇਆ ਤਕਰੀਬਨ ਕੋਈ ਸੱਤ ਕੁ ਵਜੇ, ਤੇ ਮਨਜੀਤ ਸਿੰਘ ਨਾਂ ਦਾ ਵੀ ਟਰੈਕਟਰ ਲਈ ਆ ਰਿਹਾ ਸੀਗਾ ਤੇ ਉਹਦੇ ਸਾਹਮਣੇ ਹੀ ਬੱਸ ਆ ਰਹੀ ਸੀਗੀ।
ਹੂੰ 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 ਹੂੰ
ਉਹਨਾਂ ਦਾ ਅਚਾਨਕ ਐਕਸੀਡੈਂਟ ਹੋਇਆ।
ਹੂੰ
ਅਚਾ ਐਕਸੀਡੈਂਟ ਵੀ ਕੋਈ ਐਡਾ ਵੱਡਾ ਨਹੀਂ ਸੀਗਾ, ਟਰੈਕਟਰ ਆਪਦਾ ਸੇਫ ਨਿਕਲ ਗਿਆ ਸੀ, ਬੱਸ ਪਿੱਛੇ ਟਰਾਲੀ 'ਚ ਲੱਗੀ।
ਹੂੰ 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 ਹੂੰ
ਚਲੋ ਇਹ ਨੋਰਮਲ ਗੱਲਾਂ ਨੇ, ਹੁੰਦੀਆਂ ਰਹਿੰਦੀਆਂ ਨੇ, ਪਰ ਜੋ ਉਹਨਾਂ ਨੇ ਇੱਕ ਬਹੁਤ ਹੀ ਦੁਖਦਾਇਕ ਕੰਮ ਕੀਤਾ, ਮਤਲਬ ਉਹ ਕੁੱਟ-ਕੁੱਟ ਕੇ ਆਪਣੇ ਉਹ ਬੰਦੇ ਦੀ ਜਾਨ ਲੈ ਲਈ ਜੀ।
ਹੂੰ ਹੂੰ
ਹੁਣ ਇਹ ਆਪਾਂ ਸੋਚੋ, ਇਸ ਵਸਦੇ ਪੰਜਾਬ ਦੇ ਵਿੱਚ ਆਹ ਕੰਮ ਜੇ ਹੋਣ ਲੱਗ ਗਏ, ਆਪਾਂ ਤਾਂ ਯੂਪੀ ਬਿਹਾਰ ਨਾਲੋਂ ਵੀ ਗਏ ਗੁਜ਼ਰੇ ਹੋਏ।
ਬਿਲਕੁਲ।
ਸਿਰਫ ਇੱਕ ਨੋਰਮਲ ਐਕਸੀਡੈਂਟ ਹੋਇਆ ਜਿਹਦੇ ਵਿੱਚ ਕੋਈ ਵੱਡਾ ਮੇਜਰ ਨੁਕਸਾਨ ਨਹੀਂ ਹੋਇਆ, ਟਰੈਕਟਰ ਵੀ ਠੀਕ ਆ, ਕੁਛ ਟਰਾਲੀ 'ਚ ਲੱਗਿਆ, ਕੁਛ ਬੱਸ ਦੇ ਵਿੱਚ ਨੋਰਮਲ ਹੈ।
ਹੂੰ ਹੂੰ ਹੂੰ
ਪਰ ਹਾਂ, ਚਲੋ ਇਹ ਗੱਲਾਂ ਚੱਲਦੀਆਂ ਨੇ ਜੀ,
ਹਰਜਾਨਾ ਭਰ ਦਿੰਦੇ।
ਹੂੰ ਹੂੰ
ਹਰਜਾਨਾ ਭਰ ਦਿੰਦੇ, ਜੋ ਵੀ ਖਰਚਾ ਹੋਇਆ। ਪਰ ਉਹਨਾਂ ਨੇ ਕੀ ਆ, ਬਦਮਾਸ਼ੀ ਦਿਖਾਈ ਆ, ਕੀ ਦਿਖਾਇਆ ਜੀ? ਅਸੀਂ ਨਹੀਂ, ਉਹ ਇੱਕ ਇੱਕ ਆਮ ਇਨਸਾਨ ਕੁੱਟ-ਕੁੱਟ ਕੇ ਮਾਰ ਦਿੱਤਾ, ਜਿਹਦਾ ਤੁਹਾਡੇ ਸਾਹਮਣੇ ਹੈ ਉਹ ਲਾਸ਼ ਲੈ ਜੇ ਲੈ ਕੇ ਗਏ ਨੇ।
ਹੂੰ ਹੂੰ ਹੂੰ
ਤਿੰਨ ਘੰਟੇ ਦੀ ਲਾਸ਼ ਜੋ ਕਿ ਇੱਥੇ ਰੋਲ ਰਹੀ ਆ, ਕੋਈ ਨਾ ਉਹਦਾ ਕੋਈ ਪੁੱਛ ਰਿਹਾ ਜੀ, ਨਾ ਕੋਈ ਵਾਸਤਾ, ਹਾਂ, ਨਾ ਕੋਈ ਨਾ ਬੱਸ ਵਾਲਾ ਆਇਆ, ਨਾ ਕੋਈ ਬੱਸ ਕਨੈਕਟਰ।
ਹੂੰ
ਚਲੋ ਜੇ ਤੁਹਾਡੇ ਤੋਂ ਕੋਈ ਸੱਟ ਵੇਟ ਵੱਜ ਵੀ ਗਈ ਤਾਂ ਤੁਸੀਂ ਉਹਨੂੰ ਹ ਹਸਪਤਾਲ ਲੈ ਕੇ ਜਾਓ ਜੀ। ਹੋ ਵੀ ਗਿਆ ਆਪਾਂ ਕਹੋ, ਚਲੋ ਗੁੱਸੇ ਦੇ ਵਿੱਚ ਕੋਈ ਮਾੜੀ ਮੋਟੀ ਸੱਟ ਵਜੇ ਵੱਜ ਗਈ ਤਾਂ ਤੁਸੀਂ ਆਰਾਮ ਨਾਲ ਜਾਓ ਉੱਥੇ ਹਸ ਬੱਸ ਜੀ ਢਿੱਲੋਂ ਬੱਸ ਲਿਖਿਆ ਹੋਇਆ, ਸਾਨੂੰ ਨਹੀਂ ਪਤਾ ਜੀ ਵੀ ਕਿੰਨਾ ਦੀ ਆ।
ਹੂੰ ਇਹ ਬੱਸ ਕਿੰਨਾ ਦੀ ਸੀ ਜੀ? ਹੂੰ
ਤੇ ਇਹ ਇੱਥੋਂ ਦੋਰਾਹੇ ਤੋਂ ਚੱਲਦੀ ਆ ਜੀ ਸਮਰਾਲੇ ਨੂੰ, ਤੇ ਉਹ ਹੋਇਆ। ਹਾਂਜੀ, ਇਹ ਜੀ ਮਾਧਪੁਰ ਰੋਡ ਦੇ ਉੱਤੇ ਹੋਇਆ ਜੀ।
ਕਿਹੜਾ ਰੋਡ, ਕਿਹੜਾ, ਕਿੱਥੇ ਹੋਇਆ ਐਕਸੀਡੈਂਟ? ਕੀ
ਠੀਕ ਹੈ, ਕੀ
ਮਾ
ਮੰਗ ਕੀ ਹੁਣ ਆਪਣੀ?
ਮੰਗ ਕਰ
ਮੰਗ ਜੀ ਇਨਸਾਫ।
ਬਸ।
ਇੱਕ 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 ਬੰਦੇ ਦੇ ਬਦਲੇ ਕੀ ਹੋ ਸਕਦਾ? ਇੱਕ ਇਨਸਾਫ ਹੀ ਚਾਹੀਦਾ ਜੀ ਸਾਨੂੰ ਤਾਂ। ਉਹ ਉਸ ਇਨਸਾਨ ਪਰਿਵਾਰ ਵਿੱਚ ਹੁਣ ਉਹਦਾ ਮੁੰਡਾ ਉਹ ਬਾਹਰ ਆ ਜੀ, ਜੋ ਪਤਾ ਲੱਗਿਆ, ਤੇ ਉਹਦੀ ਮਿਸਿਸ ਦੀ ਡੈਥ ਹੋ ਚੁੱਕੀ ਹੈ।
ਹੂੰ ਹੂੰ
ਇੱਕ ਆਪਦਾ ਕਰਕੇ ਇੱਕ ਖਾ ਰਿਹਾ ਸੀਗਾ, ਤੇ ਇਸ ਤਰੀਕੇ ਨਾਲ ਲਤੜਦੀ ਹੈ ਤਾਂ ਮਤਲਬ ਇਹ ਇੱਕ ਗੁੰਡਾਗਰਦੀ ਹੋ ਗਈ।
ਹੂੰ ਹੂੰ
ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਹੋ ਤੁਸੀਂ?
ਕਿ ਕਾਰਵਾਈ ਤਾਂ ਜੀ ਪਰਚਾ ਹੋਵੇ ਉਹਨਾਂ ਦੇ, ਇਨਸਾਫ ਜੋ ਵੀ ਇਨਸਾਫ। ਇਹ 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 ਜੀ ਕੋਈ ਐਕਸੀਡੈਂਟ ਕੇਸ ਨਹੀਂ ਹੈਗਾ ਜੀ, ਇਹ ਇਹ ਤਿੰਨ ਸੌ ਦੋ ਹੈ, ਤਿੰਨ ਸੌ ਦੋ ਹੈ, ਮਰਡਰ ਹੈ ਇੱਕ।
ਹੂੰ ਤਿੰਨ ਸੌ, ਬਿਲਕੁਲ ਬਿਲਕੁਲ
ਔਰ ਪੰਜਾਬ ਦੀ ਧਰਤੀ ਤੇ ਖੜ ਕੇ ਇੱਕ ਇੱਕ ਇਹੋ ਜਿਹਾ ਮਰਡਰ ਹੋ ਜਾਣਾ ਜਿਹਨੂੰ ਆਪਾਂ ਦੇਖੀਏ ਦਰਿੰਦਗੀ ਹੈ, ਦਰਿੰਦਗੀ ਤੋਂ ਉੱਪਰ ਕੋਈ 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 ਲਾਗ ਡਾਟ ਨਹੀਂ, ਕੋਈ ਕੋਈ ਹੋਰ ਨਹੀਂ ਜੀ, ਹਨਾ ਜੀ।
ਬਿਲਕੁਲ ਬਿਲਕੁਲ
ਆਪਾਂ ਇੱਕ ਤਾਂ ਕਹਿੰਦੇ ਆ ਵੀ ਕਿਸੇ ਬੰਦੇ ਦੀ ਕੋਈ ਲਾਗ ਡਾਟ, ਫਿਰ ਵੀ ਇੱਕ ਕੁੱਟ-ਕੁੱਟ ਕੇ ਉਹਨਾਂ ਨੇ ਬੰਦਾ ਮਾਰ ਦਿੱਤਾ ਜੀ। ਅਸੀਂ ਤਾਂ ਇੱਕ ਹੱਥ ਜੋੜ ਕੇ ਪ੍ਰਸ਼ਾਸਨ ਅੱਗੇ ਇਹੀ ਅਰਜ਼ ਕਰਦੇ ਹਾਂ ਵੀ ਇਨਸਾਫ ਮਿਲੇ, ਇਨਸਾਫ ਪੂਰੇ।
ਠੀਕ
ਬਾਕੀ ਆਪਣੇ ਤੁਹਾਨੂੰ।
ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਮੈਂ ਹਰਿਓਂ ਕਲਾਂ ਤੇ ਗੁਰਸੇਵਕ ਸਿੰਘ ਜੀ।
ਕੀ ਮਾਮਲਾ ਹੋਇਆ ਜੀ?
ਅ, ਮੇਰੀ ਮਿਸਿਸ ਸਰਪੰਚ ਆ, ਮੈਂ ਸਰਪੰਚ ਦੇ ਤੌਰ ਤੇ ਆਇਆ ਜੀ ਇੱਥੇ।
ਹਾਂਜੀ, ਹੂੰ ਹੂੰ ਹੂੰ
ਤੇ ਸਨ ਸਾਡੇ ਪਿੰਡ ਦਾ ਮਨਜੀਤ ਸਿੰਘ ਸੀ, ਪੰਤਾਲੀ ਕੁ ਸਾਲ ਉਮਰ ਆ, ਢਿੱਲੋਂ ਵਾਲਿਆਂ ਦੀ ਬੱਸ ਆ ਰਹੀ ਸੀ ਮਾਦਪੁਰ ਤੋਂ ਕੋਲ, ਤੇ ਉਹਦੇ ਵਿੱਚ ਟਰਾਲੀ ਤੇ ਜਾ ਰਿਹਾ ਸੀ ਇਹ ਆਪਣਾ।
ਹੂੰ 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 ਕਿੱਥੇ ਜਾ ਰਿਹਾ ਸੀ?
ਇਹ ਜਾ ਰਿਹਾ ਸੀ ਬੰਬਾਂ ਨੂੰ ਜੀ, ਮੇਰਾ ਖਿਆਲ ਬੰਬਾਂ ਦਾ ਇਹ ਟਰੈਕਟਰ ਚਲਾਉਂਦਾ ਸੀ, ਇਹ ਡਰਾਈਵਰ ਸੀ ਬੰਬਾਂ ਦੀ ਟਰਾਲੀ ਤੇ।
ਹੂੰ
ਤੇ ਉਹ ਟਰਾਲੀ ਇਹਦੀ ਸਾਈਡ ਤੇ ਆ ਵੈਸੇ।
ਹੂੰ
ਹਾਂ, ਬੱਸ ਵਿੱਚ ਵਾਲੇ ਨੇ ਬੱਸ ਵਿੱਚ ਮਾਰੀ। ਉਹ ਕਹਿੰਦੇ ਆਲੇ ਦੁਆਲੇ ਦੇ ਲੋਕ ਦੱਸਦੇ ਨੇ ਵੀ ਕੁੱਟ ਕੇ ਹੀ ਮਾਰ ਗਏ।
ਹੂੰ
ਇਹ ਕੁੱਟ ਕੇ ਮਾਰਨ ਦਾ ਮਤਲਬ ਤਾਂ ਇਹੀ ਹੋਇਆ ਵੀ ਜਾਂ ਗੁੰਡਾਗਰਦੀ ਜਾਂ ਮਤਲਬ ਘਾਣ ਕਰਿਆ ਜਿਹੜਾ ਇਹਨਾਂ ਨੇ, ਜਮਾਂ ਹੀ ਬਦਮਾਸ਼ੀ।
ਹੂੰ
ਤੇ ਨਾ ਪੁੱਛਿਆ ਆ ਕੇ, ਬੱਸ ਵਾਲੇ ਨੂੰ ਪੁੱਛਣਾ ਚਾਹੀਦਾ ਸੀ। ਹੁਣ ਲੋਕਲ ਬੱਸ ਆ ਜੀ, ਢਿੱਲੋਂ ਦੀ ਬੱਸ ਆ ਲੋਕਲ, ਉਹਨਾਂ ਨੂੰ ਆ ਕੇ ਪੁੱਛਣਾ ਚਾਹੀਦਾ ਸੀ ਕੀ ਗੱਲਬਾਤ ਹੋਈ, ਕੀ ਬਾਤ ਨਾ ਹੀ ਹੋਈ।
ਹੂੰ ਮ੍ਰਿਤਕ ਜਿਹੜਾ ਜਿਹੜਾ-
ਤੇ ਘੱਟੋ ਘੱਟ ਸੱਤ ਵਜੇ ਦੀ ਗੱਲ ਆ, ਸਾਢੇ ਨੌ ਹੋਣੇ ਵਾਲੇ ਨੇ, ਢਾਈ ਘੰਟੇ ਹੋ ਗਏ, ਮੁੰਡੇ ਦੀ ਮੌਤ ਹੋ ਗਈ ਜਦੇ।
ਮ੍ਰਿਤਕ ਦੇ ਘਰ ਚ ਕੌਣ ਕੌਣ ਆ?
ਘਰ ਗੁੱਡੀ ਵਿਆਹੀ ਹੋਈ ਆ, ਮੁੰਡਾ ਬਾਹਰ ਆ ਇਕੱਲਾ ਹੀ ਸੀ।
ਇਕੱਲੇ ਜੀ? ਤੁਸੀਂ ਕਿਵੇਂ ਦੇਖਦੇ ਪਏ ਹੋ ਕਿ ਮੈਂ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਗੁੰਡਾਗਰਦੀ ਹੈ ਬੱਸ ਵਾਲਿਆਂ ਦੀ?
ਹਾਂਜੀ ਹਾਂਜੀ, ਘਰ ਵਾਲੀ ਦੀ ਡੈਥ ਹੋਈ ਆ ਵਿਚਾਰੇ ਦੀ, ਗਰੀਬ ਆ ਘਰੋਂ ਬਹੁਤ। ਮੈਂ ਤਾਂ ਇਹ ਚਾਹੁੰਦਾ ਜੀ ਪਰਚਾ ਹੋਣਾ ਚਾਹੀਦਾ ਜਿਹੜੇ ਕੁੱਟ ਕੇ ਮਾਰ ਗਏ।
ਤੇ ਕਿੰਨੀ ਦੇਰ ਲਾਸ਼ ਇੱਥੇ ਪਈ ਰਹੀ ਹੈ?
ਲਾਸ਼ ਢਾਈ ਘੰਟੇ ਪਈ ਹੋ ਆ ਜੇ, ਢਾਈ ਘੰਟੇ ਹੋ ਗਏ, ਸੱਤ ਵਜੇ ਤਾਂ ਕਹਿ ਰਹੇ ਨੇ, ਇਹਦਾ ਮਤਲਬ ਇਹ ਤੋਂ ਪਹਿਲਾਂ ਦੀ ਵੀ ਗੱਲ ਹੋ ਸਕਦੀ ਆ।
ਹੁਣ ਕੀ ਮੰਗ ਕੀ ਆ ਆਪਣੀ?
ਸਾਡੀ ਮੰਗ ਇਹ ਆ ਜੀ ਉਹਨਾਂ ਤੇ ਪਰਚਾ ਹੋਣਾ ਚਾਹੀਦਾ, ਇਹਨੂੰ ਇਨਸਾਫ ਮਿਲਣਾ ਚਾਹੀਦਾ।
ਠੀਕ। ਮੌਤ ਹੋਈ ਹੈ ਚਾਲਕ ਦੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਇਹ ਬੱਸ ਆ ਰਹੀ ਸੀ ਜੀ ਇੱਧਰੋਂ ਮਾਦਪੁਰ ਸਾਈਡ ਤੋਂ, ਜਿਹੜਾ ਟਰੈਕਟਰ ਡਰਾਈਵਰ ਸੀ ਤੇ ਟਰੈ- ਟਰੈ- ਟਰੈਕਟਰ ਲੈ ਕੇ ਜਾ ਰਿਹਾ ਸੀ ਆਪਣੇ ਚਹਿਲਾਂ ਤੋਂ ਮਾਦਪੁਰ ਨੂੰ, ਆਹਮੋ ਸਾਹਮਣੇ ਟੱਕਰ ਹੋਈ ਆ ਜੀ। ਟਰੈਕਟਰ ਅੱਗੇ ਲੰਘ ਗਿਆ ਸੀ, ਪਿੱਛੇ ਟਰਾਲੀ ਉਹਦੇ ਫਰੰਟ ਤੇ ਫਸ ਗਈ ਬੱਸ ਦੇ। ਉਹਦੇ ਜਿਹੜਾ ਕਿ ਟਰੈਕਟਰ ਚਾਲਕ ਆ ਮਨਜੀਤ ਸਿੰਘ, ਉਹਦੀ ਡੈੱਡ ਬੋਡੀ ਪਈ ਆ ਟਰੈਕਟਰ ਦੇ ਟਾਇਰਾਂ ਕੋਲੇ ਜੀ। ਅੱਗੇ ਜਾਂਚ ਪੜਤਾਲ ਕਰ ਰਹੇ ਆ ਜੀ, ਜੋ ਸਟੇਟਮੈਂਟ ਦੇਣਗੇ ਉਸ ਹਿਸਾਬ ਨਾਲ ਕਾਨੂੰਨੀ ਕਾਰਵਾਈ ਕਰ ਦਾਂਗੇ।
ਪਰਿਵਾਰਕ ਮੈਂਬਰਾਂ ਦਾ ਕਹਿਣਾ ਵੀ ਉਹ ਡਰਾਈਵਰ ਤੇ ਕੰਡਕਟਰ ਨੇ ਉਹਨਾਂ ਨੂੰ ਕੁੱਟ-ਕੁੱਟ ਕੇ ਮਾਰਤਾ।
ਹਾਂਜੀ, ਉਹ ਕਹਿ ਰਹੇ ਨੇ ਜੀ।
ਠੀਕ ਹੈ ਜੀ।
ਹਾਂਜੀ, ਉਹ ਕਹਿ ਰਹੇ ਨੇ ਵੀ ਉਹਨੂੰ ਇਹ ਕੁੱਟ-ਕੁੱਟ ਕੇ ਮਾਰਿਆ। ਅੱਗੇ ਦੇਖੋ ਜੀ, ਜਾਂਚ ਪੜਤਾਲ ਤੋਂ ਜੋ ਸਾਹਮਣੇ ਆਊਗਾ ਉਹ ਉਸ ਹਿਸਾਬ ਦੇ ਕਾਰਵਾਈ ਕੀਤੀ ਜਾਊਗੀ।
ਰੋਡ ਕਲੀਅਰ ਕਰ ਦਿੱਤਾ ਗਿਆ ਜੀ ਤੇ ਡੈੱਡ ਬੋਡੀ ਉੱਥੇ ਪਈ?
ਹਾਂਜੀ ਹਾਂਜੀ, ਕਰਨ ਲੱਗੇ ਆ ਸਰ, ਕਲੀਅਰ ਕਰਨ ਲੱਗੇ।
ਠੀਕ।
Ludhiana Live ਲਈ ਅਮਰ ਥਾਪਰ ਦੀ ਰਿਪੋਰਟ।